ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਇਸ ਸਾਲ ਛੱਬੀ ਅਕਤੂਬਰ ਤੱਕ ਪੰਜਾਬ ਦੇ ਸਰਹੱਦੀ ਜ਼ਿਲ੍ਹਿਆਂ ਦੇ ਵਿੱਚੋਂ ਪੰਜਾਬ ਪੁਲਿਸ ਨੇ ਤਿੰਨ ਸੌ ਸੱਤਰ ਰਿਵਾਲਵਰ ਅਤੇ ਪਿਸਤੌਲਾਂ ਜ਼ਬਤ ਕੀਤੀਆਂ ਹਨ ਗੋਲੀ ਸਿੱਕੇ ਦੇ ਨਾਲ, ਜਦਕਿ ਪਿਛਲੇ ਸਾਲ ਪੂਰੇ ਦੋ ਹਜ਼ਾਰ ਚੌਵੀ ਦੇ ਵਿੱਚ ਇਹਨਾਂ ਇਲਾਕਿਆਂ ਦੇ ਵਿੱਚੋਂ ਇਹਨਾਂ ਹਥਿਆਰਾਂ ਦੀ ਬਰਾਮਦਗੀ ਜਿਹੜੀ ਹੋਈ ਸੀ, ਉਹਦੀ ਗਿਣਤੀ ਪੈਂਹਠ ਸੀ। ਮਤਲਬ ਪਿਛਲੇ ਸਾਲ ਦੇ ਮੁਕਾਬਲੇ ਇਹ ਗਿਣਤੀ ਛੇ ਗੁਣਾ ਜ਼ਿਆਦਾ ਵੱਧ ਗਈ ਹੈ, ਜਿਹੜੀ ਕਿ ਬਹੁਤ ਹੀ ਚਿੰਤਾਜਨਕ ਹੈ। ਸੂਬੇ ਦੇ ਪੁਲਿਸ ਮੁਖੀ ਡੀਜੀਪੀ ਗੌਰਵ ਯਾਦਵ ਦਾ ਕਹਿਣਾ ਹੈ, ਇਹ ਬਰਾਮਦਗੀ ਇਸ ਗੱਲ ਦਾ ਸਬੂਤ ਹੈ ਕਿ ਪਾਕਿਸਤਾਨ ਨੇ ਪੰਜਾਬ ਦੇ ਵਿੱਚ ਡਰੋਨਾਂ ਦੇ ਜ਼ਰੀਏ ਪਿਸਤੌਲ, ਰਿਵਾਲਵਰ ਧੱਕਣ ਦੀ ਮੁਹਿੰਮ ਨੂੰ ਤੇਜ਼ ਕਰ ਦਿੱਤਾ ਹੈ, ਤਾਂ ਕਿ ਨਜਾਇਜ਼ ਹਥਿਆਰਾਂ ਦੀ ਵਿਕਰੀ ਦੇ ਨਾਲ ਜੁਰਮ ਨੂੰ, ਕ੍ਰਿਮੀਨਲ ਨੈਟਵਰਕ ਨੂੰ ਹੋਰ ਵਧਾਵਾ ਦਿੱਤਾ ਜਾ ਸਕੇ। ਛੋਟੇ ਹਥਿਆਰਾਂ ਦੀ ਰਿਕਵਰੀ ਦੀ ਤੁਲਨਾ ਕਰਨੀ ਹੋਵੇ ਤਾਂ ਪਿਛਲੇ ਕੁਝ ਸਾਲਾਂ ਵਿੱਚ ਤਾਂ ਅੰਕੜੇ ਦੱਸਦੇ ਹਨ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਇਹ ਗਿਣਤੀ ਇੱਕ ਸੌ ਉਨਾਹਠ ਸੀ, ਦੋ ਹਜ਼ਾਰ ਬਾਈ ਦੇ ਵਿੱਚ ਘਟ ਕੇ ਛਿਆਹਠ ਰਹਿ ਗਈ, ਦੋ ਹਜ਼ਾਰ ਤੇਈ ਦੇ ਵਿੱਚ ਹੋਰ ਘੱਟ ਹੋ ਗਈ, ਬੱਤੀ ਹਥਿਆਰ ਹੀ ਫੜੇ ਗਏ, ਦੋ ਹਜ਼ਾਰ ਚੌਵੀ ਦੇ ਵਿੱਚ ਇਹ ਗਿਣਤੀ ਮੁੜ ਪੈਂਹਠ ਦੇ ਉੱਤੇ ਪਹੁੰਚ ਗਈ ਸੀ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਬਹੁਤ ਜ਼ਿਆਦਾ ਵੱਧ ਕੇ ਤਿੰਨ ਸੌ ਸੱਤਰ ਹੋ ਗਈ ਹੈ। ਛੱਬੀ ਅਕਤੂਬਰ ਤੱਕ, ਯਾਨੀ ਪਿਛਲੇ ਲੰਘੇ ਪਰਸੋਂ ਤੱਕ ਇਹ ਗਿਣਤੀ ਤਿੰਨ ਸੌ ਸੱਤਰ ਦੀ ਸੀ। ਜੇ ਹੋਰ ਵਿਸਥਾਰ ਦੇ ਨਾਲ ਇਸ ਜਾਣਕਾਰੀ ਨੂੰ ਸਮਝੀਏ ਤਾਂ ਪਤਾ ਲੱਗਦਾ ਹੈ ਕਿ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਹੀ ਭਾਰਤ ਪਾਕਿਸਤਾਨ ਦੀ ਜਿਹੜੀ ਅੰਤਰਰਾਸ਼ਟਰੀ ਸੀਮਾ ਫਾਜ਼ਿਲਕਾ ਤੋਂ ਇਹਨਾਂ ਛੋਟੇ ਹਥਿਆਰਾਂ ਦੀ ਰਿਕਵਰੀ ਦੇ ਵਿੱਚ ਬਹੁਤ ਤਿੱਖਾ ਵਾਧਾ ਹੋਇਆ ਹੈ। ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਬਟਾਲਾ ਜਾਂ ਪਠਾਨਕੋਟ ਦੇ ਮੁਕਾਬਲੇ ਫਾਜ਼ਿਲਕਾ ਦੇ ਵਿੱਚ ਇਹ ਗਿਣਤੀ ਕਾਫੀ ਜ਼ਿਆਦਾ ਵਧੀ ਹੈ। ਸਿਰਫ ਜੁਲਾਈ ਤੋਂ ਅਕਤੂਬਰ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਫਾਜ਼ਿਲਕਾ ਤੋਂ ਪੰਤਾਲੀ ਪਿਸਤੌਲਾਂ ਫੜੀਆਂ ਗਈਆਂ ਨੇ, ਜਦੋਂ ਕਿ ਅੰਮ੍ਰਿਤਸਰ ਦਿਹਾਤੀ ਤੋਂ ਅਠਾਈ, ਤਰਨਤਾਰਨ ਤੋਂ ਚੌਵੀ ਅਤੇ ਅੰਮ੍ਰਿਤਸਰ ਕਮਿਸ਼ਨਰੇਟ ਤੋਂ ਦਸ ਹਥਿਆਰ ਫੜੇ ਗਏ। ਇੱਕ ਸੀਨੀਅਰ ਇੰਟੈਲੀਜੈਂਸ ਅਫਸਰ ਦੇ ਦੱਸਣ ਮੁਤਾਬਕ ਇੱਕ ਤਿਹਾਈ ਬਰਾਮਦਗੀਆਂ ਜਾਂ ਕਹਿ ਲਓ ਕਿ ਇੱਕ ਸੌ ਸੱਤ ਹਥਿਆਰ ਜੂਨ ਅਤੇ ਅਕਤੂਬਰ ਮਹੀਨੇ ਦੇ ਵਿਚਕਾਰ ਹੀ ਫੜੇ ਗਏ ਹਨ। ਇਹ ਵੀ ਕਿਹਾ ਗਿਆ ਹੈ ਕਿ ਆਪਰੇਸ਼ਨ ਸੰਧੂਰ, ਜੋ ਕਿ ਮਈ ਦੇ ਮਹੀਨੇ ਵਿੱਚ ਹੋਇਆ ਸੀ, ਉਸ ਤੋਂ ਬਾਅਦ ਇਹਨਾਂ ਰਿਕਵਰੀਆਂ ਦੀ ਬਾਰੰਬਾਰਤਾ, ਜਿਹੜੀ ਫਰੀਕੁਐਂਸੀ ਹੈ, ਤੇ ਇੱਕੋ ਸਮੇਂ ਦੇ ਵਿੱਚ ਧੱਕੇ ਜਾਣੇ ਵਾਲੇ ਹਥਿਆਰਾਂ ਦੀ ਗਿਣਤੀ, ਜਿਹੜਾ ਆਪਾਂ ਲੋਟ ਕਹਿੰਦੇ ਆ, ਖੇਪ ਹੁੰਦੀ ਹੈ, ਉਸ ਦੇ ਵਿੱਚ ਵੀ ਕਾਫੀ ਵਾਧਾ ਹੋਇਆ ਹੈ। ਆਪਰੇਸ਼ਨ ਸੰਦੂਰ ਤੋਂ ਪਹਿਲਾਂ ਰਿਕਵਰੀ ਦੀਆਂ ਘਟਨਾਵਾਂ ਛੁੱਟ-ਪੁੱਟ ਹੁੰਦੀਆਂ ਸਨ ਤੇ ਗਿਣਤੀ ਵੀ ਬਹੁਤ ਘੱਟ ਹੁੰਦੀ ਸੀ, ਪਰ ਜੂਨ ਤੇ ਅਕਤੂਬਰ ਦਰਮਿਆਨ ਇਹ ਮਾਤਰਾ ਬਹੁਤ ਜ਼ਿਆਦਾ ਵੱਧ ਗਈ ਹੈ।
ਡੀਜੀਪੀ ਦਾ ਵੀ ਮੰਨਣਾ ਹੈ ਕਿ ਇਸ ਪੈਟਰਨ ਤੋਂ ਇਹ ਝਲਕਦਾ ਹੈ ਕਿ ਨਾ ਸਿਰਫ ਸਰਹੱਦ ਪਾਰ ਦੇ ਨੈਟਵਰਕ ਵੱਲੋਂ ਪੰਜਾਬ ਦੇ ਵਿੱਚ ਬੈਠੇ ਮੁਜਰਮਾਂ ਨੂੰ ਹਥਿਆਰਬੰਦ ਕਰਨ ਦੀ ਕੋਸ਼ਿਸ਼ ਤੇਜ਼ ਕੀਤੀ ਗਈ ਹੈ, ਬਲਕਿ ਆਈਐਸਆਈ ਨੇ ਵੀ ਆਪਣੀਆਂ ਗਤੀਵਿਧੀਆਂ ਤੇਜ਼ ਕਰ ਦਿੱਤੀਆਂ ਹਨ। ਇੱਕ ਤਾਂ ਇਹ ਨਜਾਇਜ਼ ਪੈਸਾ ਕਮਾਉਣ ਦਾ ਤਰੀਕਾ ਹੈ, ਪਰ ਨਾਲ ਹੀ ਹਿੰਸਕ ਅਪਰਾਧਾਂ ਨੂੰ ਵਧਾਉਣ ਦੇ ਲਈ, ਉਕਸਾਉਣ ਦੇ ਲਈ ਸਹਾਇਤਾ ਕਰਨਾ ਵੀ ਹੈ। ਗੈਂਗਸਟਰਾਂ ਤੇ ਸੰਗਠਿਤ ਅਪਰਾਧਿਕ ਨੈਟਵਰਕਾਂ ਦੀਆਂ ਗਤੀਵਿਧੀਆਂ ਦੇ ਵਿੱਚ ਵਾਧਾ ਕਰਨਾ ਵੀ ਹੈ। ਆਈਐਸਆਈ ਦੀ ਇਹ ਰਣਨੀਤੀ ਹੈ ਕਿ ਪੰਜਾਬ ਨੂੰ ਅਸਥਿਰ ਕੀਤਾ ਜਾਵੇ। ਸੀਨੀਅਰ ਪੁਲਿਸ ਅਧਿਕਾਰੀ ਵੀ ਕਹਿੰਦੇ ਹਨ ਕਿ ਹੁਣ ਇਹ ਸਾਫ਼ ਹੋ ਗਿਆ ਹੈ ਕਿ ਅੱਤਵਾਦੀ ਗਤੀਵਿਧੀਆਂ ਪਾਕਿਸਤਾਨ ਆਈਐਸਆਈ ਸਪਾਂਸਰ ਜਥੇਬੰਦੀਆਂ ਜਿਵੇਂ ਕਿ ਬੱਬਰ ਖਾਲਸਾ ਇੰਟਰਨੈਸ਼ਨਲ ਨੂੰ ਉਤਸ਼ਾਹਿਤ ਕਰਨ ਤੋਂ ਇਲਾਵਾ ਸੂਬੇ ਭਰ ਦੇ ਵਿੱਚ ਫਿਰੌਤੀ, ਮਿੱਥ ਕੇ ਕੀਤੇ ਕਤਲ ਜਾਂ ਗੈਂਗਵਾਰ ਵਰਗੀਆਂ ਘਟਨਾਵਾਂ ਨੂੰ ਵੀ ਵਧਾਵਾ ਮਿਲ ਰਿਹਾ ਹੈ। ਇਹ ਵੀ ਆਈਐਸਆਈ ਦੀ ਰਣਨੀਤੀ ਦਾ ਹੀ ਹਿੱਸਾ ਹੈ ਕਿ ਸੂਬੇ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਵਿਗਾੜੋ, ਇਸ ਤਰ੍ਹਾਂ ਦੀ ਸਥਿਤੀ ਪੈਦਾ ਕਰੋ ਕਿ ਜਿਹੜੀ ਵੱਖਵਾਦੀ ਵਿਚਾਰਧਾਰਾ ਹੈ, ਖਾਲਿਸਤਾਨੀ ਸੋਚ ਹੈ, ਉਸ ਨੂੰ ਹੋਰ ਹੁੰਗਾਰਾ ਮਿਲ ਸਕੇ। ਹਿੰਸਕ ਅਪਰਾਧਾਂ ਦੇ ਵਿੱਚ ਵਾਧੇ ਨਾਲ ਹੀ ਇਹ ਸੰਭਵ ਹੋਵੇਗਾ ਕਿ ਅੱਤਵਾਦੀ ਹਮਲੇ ਕਰਨ ਦੇ ਲਈ ਜਿਹੜੇ ਫੁੱਟ ਸੋਲਜਰ ਚਾਹੀਦੇ ਨੇ, ਉਹ ਤਿਆਰ ਹੋਣ। ਜੋ ਵੀ ਰਿਕਵਰੀਆਂ ਹੋ ਰਹੀਆਂ ਹਨ, ਉਹ ਲਗਾਤਾਰ ਆਧੁਨਿਕ ਹਥਿਆਰਾਂ ਦੀਆਂ, ਜਿਵੇਂ ਕਿ ਨੌਂ ਐਮ ਐਮ glock ਹੋ ਗਿਆ, ਪੀ ਐਕਸ ਪੰਜ, ਤੀਹ ਬੋਰ, ਬੱਤੀ ਬੋਰ ਜਾਂ ਤਿੰਨ ਸੌ ਪੰਦਰਾਂ ਬੋਰ ਦੀਆਂ ਪਿਸਤੌਲਾਂ ਦੀਆਂ ਹੀ ਹੋ ਰਹੀਆਂ ਹਨ ਤੇ ਨਾਲ ਹੀ ਜ਼ਿੰਦਾ ਕਾਰਤੂਸ ਤੇ ਮੈਗਜ਼ੀਨ ਵੀ ਮਿਲ ਰਹੇ ਹਨ, ਜਿਨ੍ਹਾਂ ਦੇ ਨਾਲ ਅਪਰਾਧਿਕ ਤੇ ਅੱਤਵਾਦੀ ਸੰਗਠਨਾਵਾਂ ਦੀਆਂ ਘਟਨਾਵਾਂ ਨੂੰ ਅੰਜਾਮ ਦੇਣ ਦੀ ਕਾਬਲੀਅਤ ਦੇ ਵਿੱਚ ਵਾਧਾ ਹੁੰਦਾ ਹੈ। ਦੋ ਹਜ਼ਾਰ ਬਾਈ ਤੋਂ ਬਾਅਦ ਹੀ glock, P X ਪੰਜ ਹੀ ਹਾਵੀ ਹਨ, ਸਿੱਧੇ ਪਾਕਿਸਤਾਨ ਤੋਂ ਲਿਆਂਦੇ ਜਾਂਦੇ ਹਨ ਤਾਂ ਕਿ ਵਧੇਰੇ ਅਸਰਦਾਰ ਵਾਰਦਾਤਾਂ ਕੀਤੀਆਂ ਜਾ ਸਕਣ। ਪਹਿਲਾਂ ਤਾਂ ਇਹ ਖੇਪ ਰਵਾਇਤੀ ਤਰੀਕੇ ਵਰਤ ਕੇ ਦਰਿਆਵਾਂ ਦੇ ਰਸਤੇ ਜਾਂ ਸਰਹੱਦ ਪਾਰ ਜਿਹੜੇ ਸਮਗਲਿੰਗ ਦੇ ਰੂਟ ਸੀ, ਉਹਨਾਂ ਦੇ ਰਾਹੀਂ ਹੀ ਹੁੰਦੀ ਸੀ, ਪਰ ਹੁਣ ਤਕਨੀਕ ਬਦਲੀ ਹੈ ਤੇ ਡਰੋਨਾਂ ਦੇ ਜ਼ਰੀਏ ਹੀ ਸਾਰੇ ਹਥਿਆਰ ਸਪਲਾਈ ਕੀਤੇ ਜਾਂਦੇ ਹਨ। ਖਾਸ ਕਰ ਦੋ ਹਜ਼ਾਰ ਉੱਨੀ ਤੋਂ ਬਾਅਦ ਜਦੋਂ ਪਹਿਲੀ ਵਾਰ ਡਰੋਨ ਇਸ ਸਰਹੱਦ ਪਾਰ ਦੀ ਸਮਗਲਿੰਗ ਦੇ ਲਈ ਵਰਤੇ ਗਏ ਸਨ। ਹੜ੍ਹਾਂ ਦੇ ਸੀਜ਼ਨ ਵਿੱਚ ਤਾਂ ਦਰਿਆਈ ਰਸਤੇ ਹੀ ਵਰਤੇ ਜਾਂਦੇ ਨੇ, ਜਦੋਂ ਪਾਣੀ ਦਾ ਵਹਾਅ ਤੇਜ਼ ਹੁੰਦਾ ਹੈ ਜਾਂ ਸਰਹੱਦ ਦੇ ਨਾਲ-ਨਾਲ ਦਿਖਾਈ ਘੱਟ ਦਿੰਦਾ ਹੈ, ਵਿਜ਼ੀਬਿਲਟੀ ਘੱਟ ਜਾਂਦੀ ਹੈ, ਉਦੋਂ ਉਹਨਾਂ ਰਸਤਿਆਂ ਦਾ ਇਸਤੇਮਾਲ ਵੀ ਹੁੰਦਾ ਹੈ। ਇਸੇ ਲਈ ਇਹ ਸਾਰੀ ਗਤੀਵਿਧੀ ਜਿਹੜੀ ਹੈ, ਉਹ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ ਜਾਂ ਬਟਾਲਾ ਦੇ ਆਲੇ ਦੁਆਲੇ ਹੀ ਕੇਂਦਰਿਤ ਹੁੰਦੀ ਹੈ। ਉਸੇ ਸਰਹੱਦਾਂ ਦੇ ਪੁਆਇੰਟ ਜਾਂ ਰੂਟ ਬਣੇ ਹੋਏ ਹਨ ਜਿੱਥੋਂ ਇਹ ਸਾਰੀ ਸਮਗਲਿੰਗ ਹੁੰਦੀ ਹੈ। ਇੱਕ ਪਾਸੇ ਪਾਕਿਸਤਾਨ ਭਾਰਤ ਦੇ ਵਿੱਚ, ਚਾਹੇ ਉਹ ਪੰਜਾਬ ਹੋਵੇ, ਚਾਹੇ ਉਹ ਕਸ਼ਮੀਰ ਹੋਵੇ, ਉੱਥੇ ਅੱਤਵਾਦੀ ਗਤੀਵਿਧੀਆਂ ਨੂੰ ਵਧਾਵਾ ਦੇ ਰਿਹਾ ਹੈ, ਉਤਸ਼ਾਹਿਤ ਕਰਦਾ ਹੈ, ਲੰਮੇ ਸਮੇਂ ਤੋਂ ਕਰਦਾ ਆ ਰਿਹਾ ਹੈ, ਤੇ ਦੂਜੇ ਪਾਸੇ ਭਾਰਤ ਤੇ ਵੀ ਇਹ ਇਲਜ਼ਾਮ ਲਾਉਂਦਾ ਹੈ ਕਿ ਉਹ ਬਲੋਚਿਸਤਾਨ ਵਿੱਚ ਵੱਖਵਾਦੀਆਂ ਨੂੰ ਵਧਾਵਾ ਦੇ ਰਿਹਾ ਹੈ। ਹੁਣ ਜੋ ਅਫਗਾਨਿਸਤਾਨ ਤੇ ਪਾਕਿਸਤਾਨ ਦੇ ਵਿਚਕਾਰ ਜੰਗ ਦੀ ਸਥਿਤੀ ਬਣੀ ਹੋਈ ਹੈ, ਉਸ ਦੇ ਲਈ ਵੀ ਪਾਕਿਸਤਾਨ ਭਾਰਤ ਨੂੰ ਹੀ ਜ਼ਿੰਮੇਵਾਰ ਠਹਿਰਾ ਰਿਹਾ ਹੈ। ਇਹਨਾਂ ਮਸਲਿਆਂ ਦੀ ਸਿਆਸਤ ਚਾਹੇ ਜੋ ਵੀ ਹੋਵੇ, ਪਰ ਭੁਗਤਣਾ ਹਮੇਸ਼ਾ ਆਮ ਸ਼ਹਿਰੀਆਂ ਨੂੰ, ਆਮ ਨਾਗਰਿਕਾਂ ਨੂੰ ਹੀ ਪੈਂਦਾ ਹੈ। ਪੰਜਾਬ ਦੇ ਵਿੱਚ ਵੀ ਤੁਸੀਂ ਦੇਖ ਲਵੋ, ਨਸ਼ੇ ਦੀ ਅਤੇ ਹਥਿਆਰਾਂ ਦੀ ਇਹ ਜਿਹੜੀ ਦੋਹਰੀ ਮਾਰ ਹੈ, ਉਹ ਪੰਜਾਬ ਨੂੰ ਝੱਲਣੀ ਪੈ ਰਹੀ ਹੈ। ਚਾਹੇ ਉਹ ਗਰੀਬ ਘਰਾਂ ਦੇ ਨੌਜਵਾਨ ਜੋ ਥੋੜ੍ਹੇ ਬਹੁਤੇ ਪੈਸੇ ਦੇ ਲਾਲਚ ਦੇ ਵਿੱਚ ਜਾਂ ਆਪਣੀ ਬਿਹਤਰ ਜ਼ਿੰਦਗੀ ਦੇ ਲਾਲਚ ਦੇ ਵਿੱਚ ਇਹਨਾਂ ਗੈਂਗਸਟਰਾਂ ਦਾ, ਇਹਨਾਂ ਅਪਰਾਧਿਕ ਕਾਰਕੁਨਾਵਾਂ ਦਾ, ਸੰਗਠਨਾਂ ਦਾ ਹਿੱਸਾ ਬਣਦੇ ਨੇ, ਉਹ ਪਰਿਵਾਰ ਵੀ ਤਬਾਹ ਹੋ ਜਾਂਦੇ ਨੇ। ਉਹ ਪਰਿਵਾਰ ਵੀ, ਉਹਨਾਂ ਦੇ ਮਾਂ-ਬਾਪ ਨੂੰ ਜੇ ਤੁਸੀਂ ਦੇਖੋ, ਉਹਨਾਂ ਦੀ ਜ਼ਿੰਦਗੀ ਵੀ ਨਰਕ ਬਣ ਜਾਂਦੀ ਹੈ। ਔਰ ਇਹ ਗੈਂਗਸਟਰ ਜਾਂ ਇਹ ਜਿਹੜੇ ਅਪਰਾਧਿਕ ਲੋਕ ਨੇ, ਜਦੋਂ ਇਹ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਚਾਹੇ ਉਹ ਫਿਰੌਤੀ ਹੋਵੇ, ਚਾਹੇ ਉਹ ਕਿਸੇ ਦੇ ਘਰਾਂ ਦੇ ਦੁਕਾਨਾਂ ਤੇ ਗੋਲੀਆਂ ਚਲਾਉਣਾ ਹੋਵੇ ਜਾਂ ਫਿਰ ਕਤਲ ਵਰਗੀਆਂ ਵਾਰਦਾਤਾਂ ਨੇ, ਧਮਾਕੇ ਕਰਨੇ ਹੋਣ, ਉਹਦੇ ਨਾਲ ਜਿਹੜੇ ਲੋਕ ਸ਼ਿਕਾਰ ਹੁੰਦੇ ਨੇ, ਉਹ ਵੀ ਆਮ ਲੋਕ ਸ਼ਿਕਾਰ ਹੁੰਦੇ ਨੇ। ਜੇ ਜੰਗ ਦੀ ਸਥਿਤੀ ਬਣਦੀ ਹੈ, ਬਾਰਡਰਾਂ ਦੇ ਉੱਤੇ, ਸਰਹੱਦਾਂ ਦੇ ਉੱਤੇ ਲੜਾਈ ਹੁੰਦੀ ਹੈ, ਉਹ ਲੜਾਈਆਂ ਲੜਨ ਵਾਲੇ ਜਿਹੜੇ ਫੌਜੀ ਨੇ, ਉਹ ਵੀ ਆਮ ਘਰਾਂ ਦੇ ਹੀ ਬੱਚੇ ਹੁੰਦੇ ਨੇ, ਆਮ ਘਰਾਂ ਦੇ ਹੀ ਨੌਜਵਾਨ ਹੁੰਦੇ ਨੇ, ਜੋ ਆਪਣੀ ਰੋਜ਼ੀ ਰੋਟੀ ਲਈ ਜਾਂ ਆਪਣਾ ਪਰਿਵਾਰ ਨੂੰ ਪਾਲਣ ਦੇ ਲਈ ਇਹ ਕਿੱਤਾ ਚੁਣਦੇ ਨੇ, ਸਰਹੱਦਾਂ ਦੇ ਉੱਤੇ ਦੇਸ਼ ਦੀ ਰਾਖੀ ਕਰਦੇ ਨੇ ਤੇ ਉੱਥੇ ਲੜਾਈ ਦੇ ਵਿੱਚ, ਜੰਗ ਦੇ ਵਿੱਚ ਸ਼ਹੀਦ ਹੋ ਜਾਂਦੇ ਨੇ। ਕੁੱਲ ਮਿਲਾ ਕੇ ਜੋ ਨੁਕਸਾਨ ਹੁੰਦਾ ਹੈ, ਉਹ ਹਮੇਸ਼ਾ ਆਮ ਆਦਮੀਆਂ ਦਾ ਹੁੰਦਾ ਹੈ, ਆਮ ਨਾਗਰਿਕਾਂ ਦਾ ਹੁੰਦਾ ਹੈ। ਜਿਹੜੇ ਸਿਆਸਤਦਾਨ ਨੇ, ਉਹ ਪਰੇ ਹੋ ਕੇ ਬੈਠ ਕੇ ਸਿਰਫ ਤਮਾਸ਼ਾ ਹੀ ਦੇਖਦੇ ਨੇ। ਹੁਣ ਪੰਜਾਬ ਦੇ ਵਿੱਚ ਹਰ ਰੋਜ਼ ਕੋਈ ਨਾ ਕੋਈ ਵਾਰਦਾਤ ਹੁੰਦੀ ਹੈ। ਫਿਰੌਤੀ ਦੀਆਂ ਘਟਨਾਵਾਂ, ਲੋਕਾਂ ਦੇ ਗੇਟਾਂ ਤੇ, ਦੁਕਾਨਾਂ ਤੇ, ਵਪਾਰਕ ਅਦਾਰਿਆਂ ਦੇ ਉੱਤੇ ਗੋਲੀਆਂ ਚੱਲਣ ਦੀਆਂ ਘਟਨਾਵਾਂ, ਕਤਲ, ਆਪਸੀ ਗੈਂਗਵਾਰ, ਸਾਨੂੰ ਕੋਈ ਨਾ ਕੋਈ ਘਟਨਾ, ਕੋਈ ਨਾ ਕੋਈ ਸੁਰਖੀ, ਕੋਈ ਨਾ ਕੋਈ ਖਬਰ ਹਰ ਰੋਜ਼ ਸੁਣਨ ਨੂੰ ਮਿਲਦੀ ਹੈ। ਵਿਰੋਧੀ ਧਿਰਾਂ ਨੇ ਉਹ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਉਂਦੀਆਂ ਨੇ ਕਿ ਨੌ ਸਿੱਖੀਏ ਆ ਗਏ, ਇਹਨਾਂ ਤੋਂ ਕਾਨੂੰਨ ਵਿਵਸਥਾ ਸਾਂਭੀ ਨਹੀਂ ਜਾ ਰਹੀ, ਪੰਜਾਬ ਪੁਲਿਸ ਦੇ ਅਫਸਰ ਰਿਸ਼ਵਤ ਕਾਂਡਾਂ ਦੇ ਵਿੱਚ ਫਸੇ ਜਾ ਰਹੇ ਨੇ, ਕੋਈ ਕਿਸੇ ਦੀ ਸੁਣਵਾਈ ਨਹੀਂ ਹੋ ਰਹੀ, ਇਸ ਤਰ੍ਹਾਂ ਦੇ ਇਲਜ਼ਾਮ ਲੱਗਦੇ ਨੇ। ਤੇ ਜਦ ਸਰਕਾਰ ਦੀ ਗੱਲ ਕਰਦੇ ਆ, ਸਰਕਾਰ ਸਾਰਾ ਠੀਕਰਾ ਕੇਂਦਰ ਸਰਕਾਰ ਦੇ ਸਿਰ ਉੱਤੇ ਭੰਨ ਦਿੰਦੀ ਹੈ ਕਿ ਬਾਰਡਰ ਦੀ, ਸਰਹੱਦ ਦੀ ਜ਼ਿੰਮੇਵਾਰੀ ਕੇਂਦਰ ਸਰਕਾਰ ਕੋਲੇ ਹੈ, ਉੱਥੇ ਬੀਐਸਐਫ ਤੈਨਾਤ ਹੈ, ਬੀਐਸਐਫ ਦਾ ਕੰਮ ਹੈ ਕਿ ਉਸਨੇ ਇਸ ਸਮਗਲਿੰਗ ਨੂੰ, ਇਹ ਹਥਿਆਰਾਂ ਦੀ ਸਮਗਲਿੰਗ ਨੂੰ ਜਾਂ ਨਸ਼ੇ ਦੀ ਸਮਗਲਿੰਗ ਨੂੰ ਰੋਕਣਾ ਹੈ, ਉਸ ਦੇ ਲਈ ਪੰਜਾਬ ਸਰਕਾਰ ਜ਼ਿੰਮੇਵਾਰ ਨਹੀਂ ਹੈ। ਸਾਰਾ ਠੀਕ ਕੇਂਦਰ ਦੇ ਸਿਰ ਭੰਨ ਦਿੱਤਾ ਜਾਂਦਾ ਹੈ। ਇਹਦੇ ਵਿੱਚ ਸਿਰਫ ਇਲਜ਼ਾਮ ਤਰਾਸ਼ੀ ਹੁੰਦੀ ਹੈ, ਇੱਕ ਦੂਜੇ ਦੇ ਉੱਤੇ ਇਲਜ਼ਾਮ ਲਗਾਏ ਜਾਂਦੇ ਨੇ, ਬਿਆਨਬਾਜ਼ੀ ਤੱਕ ਹੀ ਸਭ ਕੁਝ ਸੀਮਿਤ ਰਹਿੰਦਾ ਹੈ। ਜਿਹੜੇ ਜ਼ਮੀਨ ਦੇ ਉੱਤੇ ਕਾਰਵਾਈ ਕਰਨੀ ਹੈ, ਉਸ ਦੇ ਵਿੱਚ ਕਿਤੇ ਨਾ ਕਿਤੇ ਢਿੱਲ ਰਹਿ ਜਾਂਦੀ ਹੈ, ਜਿਸ ਦਾ ਖਮਿਆਜ਼ਾ ਪੰਜਾਬ ਦੇ ਆਮ ਲੋਕ ਭੁਗਤਦੇ। ਕੁਝ ਦੇਰ ਪਹਿਲਾਂ ਤੱਕ ਤਾਂ ਹਾਲਾਤ ਇਸ ਤਰ੍ਹਾਂ ਦੇ ਬਣੇ ਹੋਏ ਸੀ ਕਿ ਪੰਜਾਬ ਦੇ ਥਾਣਿਆਂ ਦੇ ਉੱਤੇ ਵੀ ਗ੍ਰਨੇਡਾਂ ਦੇ ਰਾਹੀਂ ਹਮਲੇ ਹੋ ਰਹੇ ਸੀ।
ਭਾਵੇਂ ਜਾਨੀ ਨੁਕਸਾਨ ਉਹਨਾਂ ਹਮਲਿਆਂ ਦੇ ਵਿੱਚ ਨਹੀਂ ਹੋਇਆ, ਪਰ ਦਹਿਸ਼ਤ ਦਾ ਮਾਹੌਲ ਇੰਨਾ ਬਣ ਗਿਆ ਸੀ ਕਿ ਲੋਕਾਂ ਨੂੰ ਡਰ ਲੱਗਣ ਲੱਗ ਗਿਆ ਸੀ ਕਿ ਕਿਤੇ ਉਹ ਵਾਪਸ ਕਾਲਾ ਦੌਰ ਨਾ ਆ ਜਾਵੇ, ਉਸ ਦੀ ਸ਼ੁਰੂਆਤ ਨਾ ਹੋ ਜਾਵੇ ਜਿਹੜਾ ਅੱਸੀਵਿਆਂ ਦੇ ਦਹਾਕਿਆਂ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਭੁਗਤਿਆ। ਫੇਰ ਇੱਕ ਵਾਰ ਇਹੀ ਗੱਲ ਹੈ ਕਿ ਸਿਆਸਤ ਚਾਹੇ ਜੋ ਵੀ ਹੋਵੇ, ਇਲਜ਼ਾਮ ਤਰਾਸ਼ੀ ਚਾਹੇ ਜੋ ਵੀ ਇੱਕ ਦੂਜੇ ਦੇ ਉੱਤੇ ਕਰਦੇ ਰਹੋ, ਲੇਕਿਨ ਇਹਨਾਂ ਮਸਲਿਆਂ ਦਾ ਹੱਲ ਕੀ ਹੈ? ਕੀ ਜੰਗ ਨਾਲ ਇਹ ਮਸਲੇ ਖਤਮ ਹੋ ਸਕਦੇ ਨੇ? ਬਹੁਤ ਵਾਰੀ ਕਿਹਾ ਜਾਂਦਾ ਹੈ, ਆਪਰੇਸ਼ਨ ਸਿੰਦੂਰ ਦੇ ਸਮੇਂ ਵੀ ਇਹ ਕਿਹਾ ਜਾਂਦਾ ਸੀ ਕਿ ਇੱਕ ਵਾਰ ਆਰ-ਪਾਰ ਦੀ ਲੜਾਈ ਲੜ ਕੇ ਹੀ ਇਹਨਾਂ ਮਸਲਿਆਂ ਨੂੰ ਨਜਿੱਠਿਆ ਜਾ ਸਕਦਾ ਹੈ। ਬਾਰ-ਬਾਰ ਜਵਾਬੀ ਕਾਰਵਾਈ ਕਰਨ ਦੇ ਨਾਲੋਂ ਇੱਕੋ ਵਾਰ ਇਸ ਮਸਲੇ ਨੂੰ ਖਤਮ ਕਰੋ, ਇੱਕੋ ਵਾਰ ਪਾਕਿਸਤਾਨ ਦੇ ਉੱਤੇ ਹਮਲਾ ਕਰੋ ਤੇ ਇਸ ਮਸਲੇ ਨੂੰ ਪੂਰਨ ਤੌਰ ਤੇ, ਮੁਕੰਮਲ ਤੌਰ ਤੇ ਨਿਪਟਾ ਦੇਵੋ। ਕਸ਼ਮੀਰ ਦੇ ਮਸਲੇ ਦਾ ਹੱਲ ਵੀ ਕੱਢ ਲਵੋ ਤੇ ਇਸ ਅੱਤਵਾਦ ਦੇ ਜਿੰਨ ਨੂੰ ਵੀ ਇੱਕੋ ਵਾਰ ਕਾਬੂ ਪਾ ਲਵੋ। ਲੇਕਿਨ ਜੰਗ ਮਸਲਿਆਂ ਦਾ ਹੱਲ ਕਦੇ ਵੀ ਨਹੀਂ ਬਣਦੀ। ਤੁਸੀਂ ਇਜ਼ਰਾਈਲ ਤੇ ਪੈਲੇਸਤੀਨ ਦਾ ਮਸਲਾ ਹਾਲ ਦੇ ਦਿਨਾਂ ਵਿੱਚ ਦੇਖਿਆ ਹੀ ਹੋਏਗਾ। ਪੈਲੇਸਤੀਨ ਦੇ ਹਮਾਸ ਨੇ ਇਜ਼ਰਾਈਲ ਤੇ ਹਮਲਾ ਕਰਕੇ ਬਾਰਾਂ ਸੌ ਲੋਕਾਂ ਦਾ ਕਤਲ ਕੀਤਾ ਤੇ ਜਵਾਬ ਦੇ ਵਿੱਚ ਇਜ਼ਰਾਈਲ ਨੇ ਪੈਂਹਠ ਹਜ਼ਾਰ ਤੋਂ ਵੀ ਜ਼ਿਆਦਾ ਲੋਕ ਮਾਰ ਦਿੱਤੇ, ਲੱਖਾਂ ਲੋਕ ਬੇਘਰ ਕਰ ਦਿੱਤੇ, ਤਬਾਹ ਕਰ ਦਿੱਤੇ। ਪਰ ਅੱਜ ਵੀ ਮਸਲਾ ਜਿਉਂ ਦਾ ਤਿਉਂ ਹੈ। ਭਾਵੇਂ ਹੁਣ ਸੀਜ਼ਫਾਇਰ ਹੋ ਗਿਆ ਹੈ, ਰਾਹਤ ਗਾਜ਼ਾ ਦੇ ਵਿੱਚ ਜਾਣ ਲੱਗ ਗਈ ਹੈ, ਲੇਕਿਨ ਲੋਕਾਂ ਦੀ ਜ਼ਿੰਦਗੀ ਜੋ ਬਰਬਾਦ ਹੋ ਗਈ ਹੈ ਉਸ ਦੀ ਭਰਪਾਈ ਨਹੀਂ ਹੋਣੀ। ਨਾ ਹੀ ਅੱਤਵਾਦ ਮੁੱਕਿਆ ਹੈ, ਨਾ ਹੀ ਹਮਾਸ ਖਤਮ ਹੋਇਆ ਹੈ ਤੇ ਨਾ ਹੀ ਇਹਨਾਂ ਦੀਆਂ ਗਤੀਵਿਧੀਆਂ ਖਤਮ ਹੋਣਗੀਆਂ। ਥੋੜ੍ਹੀ ਦੇਰ ਬਾਅਦ ਫੇਰ ਜਿਹੜੇ ਛਿਟਪੁੱਟ ਹਮਲੇ ਨੇ ਉਹ ਸ਼ੁਰੂ ਹੋ ਜਾਣਗੇ। ਇਸੇ ਤਰੀਕੇ ਨਾਲ ਜੇ ਭਾਰਤ ਆਪਰੇਸ਼ਨ ਸਿੰਦੂਰ ਨੂੰ ਖਤਮ ਨਾ ਕਰਦਾ, ਇੱਕ ਵਾਰ ਪੂਰੀ ਤਰੀਕੇ ਨਾਲ ਪਾਕਿਸਤਾਨ ਦੇ ਸਾਰੇ ਟਿਕਾਣਿਆਂ ਨੂੰ ਨਸ਼ਟ ਵੀ ਕਰ ਦਿੰਦਾ, ਤਾਂ ਵੀ ਇਹ ਕਹਿਣਾ ਕਿ ਇਸ ਤਰ੍ਹਾਂ ਦੀ ਗਤੀਵਿਧੀਆਂ ਰੁਕ ਜਾਣਗੀਆਂ, ਇਹ ਸ਼ਾਇਦ ਸੰਭਵ ਨਹੀਂ ਹੈ। ਇਹਨਾਂ ਮਸਲਿਆਂ ਦਾ ਹੱਲ ਫੌਰੀ ਤੌਰ ਤੇ ਜਾਂ ਸਥਾਈ ਤੌਰ ਤੇ ਸ਼ਾਇਦ ਨਹੀਂ ਲੱਭਿਆ ਜਾ ਸਕਦਾ, ਪਰ ਇਸ ਸਾਰੇ ਦੇ ਦੌਰਾਨ ਪੰਜਾਬ ਸਰਕਾਰ ਨੂੰ ਜਾਂ ਸਾਡੇ ਸਰਹੱਦ ਦੇ ਉੱਤੇ ਜਿਹੜੀ ਬੀ ਐਸ ਐਫ ਹੈ ਉਹਨਾਂ ਨੂੰ ਮੁਸਤੈਦ ਹੋਣਾ ਪਵੇਗਾ, ਉਹਨਾਂ ਨੂੰ ਬਾਰਡਰ ਚੰਗੀ ਤਰ੍ਹਾਂ ਸੀਲ ਕਰਨਾ ਪਵੇਗਾ ਤਾਂ ਕਿ ਇਸ ਤਰ੍ਹਾਂ ਦੇ ਹਥਿਆਰਾਂ ਦੀ ਸਪਲਾਈ ਜਿਹੜੀ ਹੈ ਉਸ ਨੂੰ ਰੋਕਿਆ ਜਾ ਸਕੇ, ਉਸ ਨੂੰ ਠੱਲ੍ਹ ਪਾਈ ਜਾ ਸਕੇ। ਹੁਣ ਜਿਵੇਂ ਐਂਟੀ ਡਰੋਨ ਮੈਕੈਨਿਜ਼ਮ ਪੰਜਾਬ ਸਰਕਾਰ ਵੱਲੋਂ ਲਾਇਆ ਗਿਆ ਹੈ, ਇੰਸਟਾਲ ਕੀਤਾ ਗਿਆ ਹੈ, ਸ਼ਾਇਦ ਉਹਦੇ ਨਾਲ ਡਰੋਨ ਰਾਹੀਂ ਆਉਣ ਵਾਲੀ ਸਪਲਾਈ ਨੂੰ ਰੋਕਿਆ ਜਾ ਸਕੇ, ਉਸ ਤੇ ਕਾਬੂ ਪਾਇਆ ਜਾ ਸਕੇ। ਪਰ ਨਾਲ ਹੀ ਸਾਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਆਪਣੇ ਸਮਾਜ ਦਾ ਮਾਹੌਲ ਵੀ ਇਸ ਤਰੀਕੇ ਨਾਲ ਬਦਲਣਾ ਪਵੇਗਾ, ਉਹਦੇ ਵਿੱਚ ਕੁਛ ਤਬਦੀਲੀਆਂ ਲਿਆਉਣੀਆਂ ਪੈਣਗੀਆਂ ਤਾਂ ਕਿ ਜਿਹੜੇ ਸਾਡੇ ਨੌਜਵਾਨ ਨੇ ਉਹ ਵੀ ਭਟਕਣ ਨਾ, ਉਹਨਾਂ ਦੀ ਸੋਚ ਨੂੰ ਵੀ ਚੰਗੀ ਸੇਧ ਦਿੱਤੀ ਜਾ ਸਕੇ। ਇਸ ਤਰੀਕੇ ਨਾਲ ਵੀ ਸਾਨੂੰ ਆਪਣੇ ਸਮਾਜ ਦਾ ਮਾਹੌਲ ਸਿਰਜਣਾ ਪਵੇਗਾ, ਜਿਸ ਦੀ ਜ਼ਿੰਮੇਵਾਰੀ ਸਾਡੇ ਸਾਰਿਆਂ ਤੇ ਹੈ। ਇਕੱਲੀ ਪੰਜਾਬ ਪੁਲਿਸ ਨੂੰ ਜਾਂ ਇਕੱਲੀ ਸਰਕਾਰ ਨੂੰ ਜਾਂ ਇਕੱਲੇ ਬੀ ਐਸ ਐਫ ਨੂੰ ਬਲੇਮ ਕਰਕੇ ਉਹਨਾਂ ਦੇ ਉੱਤੇ ਇਲਜ਼ਾਮ ਲਗਾ ਕੇ ਇਸ ਸਮੱਸਿਆ ਨੂੰ ਰੋਕਿਆ ਨਹੀਂ ਜਾ ਸਕਦਾ, ਇਸ ਤੇ ਠੱਲ੍ਹ ਨਹੀਂ ਪਾਈ ਜਾ ਸਕਦੀ।
ਸੋ ਉਮੀਦ ਕਰਦੇ ਹਾਂ ਅਸੀਂ ਸਾਰੇ ਮਿਲ ਕੇ ਹੀ ਇਹਨਾਂ ਕੋਸ਼ਿਸ਼ਾਂ ਨੂੰ ਵਧਾਵਾਂਗੇ, ਇਸ ਸਮਾਜ ਦੇ ਵਿੱਚ ਥੋੜ੍ਹੀ ਬਹੁਤ ਬਿਹਤਰੀ ਲਿਆਉਣ ਦੀ ਕੋਸ਼ਿਸ਼ ਕਰਾਂਗੇ, ਪਰ ਨਾਲ ਹੀ ਸਾਡੀ ਸਰਕਾਰ ਤੇ ਸਾਡੀ ਪੁਲਿਸ ਨੂੰ ਮੁਸਤੈਦੀ ਨਾਲ ਸਾਡੀ ਸਰਹੱਦਾਂ ਦੀ ਰਾਖੀ ਵੀ ਕਰਨੀ ਪਏਗੀ। ਜਿਹੜੇ ਰੂਟ ਸਮਗਲਿੰਗ ਦੇ ਨੇ, ਉਹਨਾਂ ਰੂਟਾਂ ਨੂੰ ਬੰਦ ਕਰਨਾ ਪਏਗਾ। ਇਹਨਾਂ ਹਥਿਆਰਾਂ ਦੀ ਸਪਲਾਈ ਦੀ, ਇਹਨਾਂ ਨਸ਼ਿਆਂ ਦੀ ਸਪਲਾਈ ਨੂੰ ਰੋਕਣਾ ਪਏਗਾ ਤਾਂ ਕਿ ਸਾਡੇ ਨੌਜਵਾਨ ਆਪਣੀ ਜ਼ਿੰਦਗੀ ਬਚਾ ਸਕਣ, ਉਹ ਆਪਣਾ ਭਵਿੱਖ ਸਵਾਰ ਸਕਣ। ਸੋ ਇਸੇ ਉਮੀਦ ਨਾਲ ਕਿ ਪੰਜਾਬ ਤਰੱਕੀ ਤੇ ਖੁਸ਼ਹਾਲੀ ਦੇ ਰਸਤੇ ਚੱਲੇਗਾ, ਆਉਣ ਵਾਲਾ ਸਮਾਂ ਇਸ ਸਮੇਂ ਨਾਲੋਂ ਥੋੜ੍ਹਾ ਬਿਹਤਰ ਹੋਵੇਗਾ, ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।